ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਏ ਮਨ ਮੇਰੇ।
ਏਕੋ ਨਾਮ ਧਿਆਏ ਮਨ ਮੇਰੇ।
ਕਾਰਜ ਤੇਰਾ ਹੋਵੈ ਪੂਰਾ, ਕਾਰਜ ਤੇਰਾ ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ। ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਏ ਮਨ ਮੇਰੇ।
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 ਕਾਰਜ ਤੇਰਾ ਹੋਵੈ ਪੂਰਾ,
ਕਾਰਜ ਤੇਰਾ
ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ। ਬਿਰਥਾ ਪਰਵਾਸਾ ਲੋੜ, ਠਾਕੁਰ ਪ੍ਰਭ ਤੇਰੀ ਟੇਕ, ਅਵਰ ਛੂਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਬਿਰਥਾ ਪਰਵਾਸਾ ਲੋੜ, ਠਾਕੁਰ ਪ੍ਰਭ ਤੇਰੀ ਟੇਕ, ਅਵਰ ਛੂਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਏ ਮਨ ਮੇਰੇ।
ਏਕੋ ਨਾਮ ਧਿਆਏ ਮਨ ਮੇਰੇ।
ਕਾਰਜ ਤੇਰਾ ਹੋਵੈ ਪੂਰਾ।
ਕਾਰਜ ਤੇਰਾ
ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ। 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 ਤੁਮ ਹੀ ਕਾਰਨ ਕਰਨ, ਚਰਨ ਕਮਲ ਹਰਿ ਸ਼ਰਨ। ਮਨ ਤਨ ਹਰਿ ਓਹੀ ਧਿਆਇਆ, ਆਨੰਦ ਹਰਿ ਰੂਪ ਦਿਖਾਇਆ। ਤੁਮ ਹੀ ਕਾਰਨ ਕਰਨ, ਚਰਨ ਕਮਲ ਹਰਿ ਸ਼ਰਨ। ਮਨ ਤਨ ਹਰਿ ਓਹੀ ਧਿਆਇਆ, ਆਨੰਦ ਹਰਿ ਰੂਪ ਦਿਖਾਇਆ। ਏਕੋ ਨਾਮ,
ਏਕੋ ਨਾਮ,
ਏਕੋ ਨਾਮ,
ਏਕੋ ਨਾਮ,
ਏਕੋ ਨਾਮ ਧਿਆਏ ਮਨ ਮੇਰੇ।
ਏਕੋ ਨਾਮ ਧਿਆਏ ਮਨ ਮੇਰੇ।
ਕਾਰਜ ਤੇਰਾ ਹੋਵੈ ਪੂਰਾ।
ਕਾਰਜ ਤੇਰਾ
ਹੋਵੈ ਪੂਰਾ। ਹਰ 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 ਗੁਣ ਗਾਏ ਮਨ ਮੇਰੇ। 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 ਮਨ ਮੇਰੇ, ਮਨ ਮੇਰੇ। ਤਿਸ ਹੀ ਕੀ ਤਿਸ ਹੀ ਕੀ ਓਟ ਸਦੀਵ ਸਦੀਵ। ਤਿਸ ਹੀ ਕੀ ਓਟ, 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 ਤਿਸ ਹੀ ਕੀ ਓਟ ਸਦੀਵ ਸਦੀਵ। ਜਾ ਕੇ ਕੀਨੇ ਹੈ ਜੀਉ, ਜਾ ਕੇ ਕੀਨੇ ਹੈ ਜੀਉ, ਜਾ ਕੇ ਕੀਨੇ ਹੈ ਜੀਉ,
ਜਾ ਕੇ ਕੀਨੇ ਹੈ ਜੀਉ।
ਸਿਮਰਤ ਹਰ ਕਰਤ ਨਿਧਾਨ, ਰਾਖਨਹਾਰ ਨਿਧਾਨ। ਸਰਬ ਕੀ ਰੇਣ ਹੋਵੀਜੈ, ਆਪ ਮਿਟਾਏ ਮਿਲੀਜੈ। ਅਨਦਿਨ ਧਿਆਈਐ ਨਾਮ, ਸਫਲ ਨਾਨਕ ਏ ਕਾਮ। ਸਰਬ ਕੀ ਰੇਣ ਹੋਵੀਜੈ, ਆਪ ਮਿਟਾਏ ਮਿਲੀਜੈ। ਅਨਦਿਨ ਧਿਆਈਐ ਨਾਮ, ਸਫਲ ਨਾਨਕ ਏ ਕਾਮ। ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਇ ਮਨ ਮੇਰੇ।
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 ਕਾਰਜ ਤੇਰਾ ਹੋਵੈ ਪੂਰਾ।
ਕਾਰਜ ਤੇਰਾ ਹੋਵੈ ਪੂਰਾ।
ਵਾਹ ਵਾਹ। ਇਹ ਜੋ ਬੰਦਿਸ਼ ਰੀਤ ਬਣੀ ਹੈ, ਇਹ ਇੱਥੇ ਹੀ ਤੁਹਾਡੇ ਸ਼ਹਿਰ 'ਚ ਬਣੀ ਹੈ, ਅਸੀਂ ਵੀ ਪਹਿਲੀ ਵਾਰ ਪੜ੍ਹ ਰਹੇ ਹਾਂ। ਇਹ ਸਤਵੀਰ ਸਿੰਘ ਦੇ ਘਰ ਬੈਠੇ, ਉੱਥੇ ਹੀ ਬਣੀ ਹੈ ਤੇ ਸਾਨੂੰ ਵੀ ਨਹੀਂ ਸੀ ਪਤਾ ਕਿਸ ਤਰ੍ਹਾਂ ਹੋਏਗਾ, ਪਰ ਤੁਸੀਂ ਸਾਰੇ ਕਿਰਪਾ ਕਰੋ ਜੇ ਗਾ ਸਕੋ ਨਾਲ। ਕਾਰਜ ਤੇਰਾ ਹੋਵੈ ਪੂਰਾ, ਹਰ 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 ਗੁਣ ਗਾਏ ਮਨ ਮੇਰੇ। ਕਾਰਜ ਤੇ ਅਸੀਂ ਪੂਰੇ ਕਰਨਾ ਚਾਹੁੰਦੇ ਹਾਂ, ਪਰ ਦੁਨਿਆਵੀ ਜ਼ਿਆਦਾ ਹੁੰਦੇ ਆ। ਦੁਨੀਆਦਾਰੀ ਦੀ ਪਕੜ ਕਿ ਆਹ ਵੀ ਹੋ ਜਾਏ, ਅੱਜ ਆਹ ਵੀ ਹੋ ਜਾਏ। ਸਭ ਕਹਿੰਦੇ ਨੇ ਅਸਲੀ ਤੇਰਾ ਕੰਮ ਹੈ ਇਸ ਮਨੁੱਖਾ ਜਨਮ ਨੂੰ ਸਫਲਾ ਕਰਕੇ ਜਾਣਾ। ਇਹ ਜੋ ਦੂਰੀ ਹੈ ਗੁਰੂ ਪਰਮੇਸ਼ਰ ਦੇ ਵਿੱਚ ਤੇ ਤੇਰੇ ਵਿੱਚ, ਇਹ ਮਿਟਾ ਕੇ ਜਾਈਂ। ਭਈ ਪ੍ਰਾਪਤ ਮਾਨੁਖ ਦੇਹ ਬਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਰ ਬਦਕਿਸਮਤੀ ਇਹ ਹੈ, ਜਾਂ ਕਹੋ ਕਰਮਾਂ ਦਾ ਚੱਕਰ ਹੈ, ਉਮਰ ਬੀਤ ਜਾਂਦੀ ਹੈ ਪਰ ਉਸ ਦਾ ਖਿਆਲ ਨਹੀਂ ਆਉਂਦਾ ਜਿਸ ਦੇ ਵਿੱਚ ਮਿਲਣਾ ਹੈ। ਉਸ ਦਾ ਖਿਆਲ ਜ਼ਰੂਰ ਆਉਂਦਾ ਹੈ ਜੋ ਮਿਟ ਜਾਏਗਾ, ਜੋ ਬਿਨਸ ਜਾਏਗਾ। ਸਰੀਰ ਦੇ ਰਸ ਕਸ, ਸਵਾਦ, ਭੋਗ, ਪਦਾਰਥ, ਸਰੀਰ ਤਾਂ ਮਿਟੇਗਾ ਹੀ ਮਿਟੇਗਾ। ਸਰੀਰ ਦੇ ਨਾਲ ਜਿਹੜੇ ਜੁੜੇ ਹੋਏ ਪਦਾਰਥ, ਭੋਗ, ਧਨ, ਦੌਲਤ, ਮਾਇਆ, ਇਸ ਦੇ ਵਿੱਚ ਹੀ ਸੁਰਤੀ ਬਿਰਤੀ ਖੱਜਤ ਹੋਈ ਰਹਿੰਦੀ ਹੈ ਅੰਤਲੇ ਸਵਾਸ ਤੱਕ। ਪਰ ਸਾਹਿਬ ਜਗਾਉਂਦੇ ਹਨ, ਜਗਾਉਂਦੇ ਹਨ, ਸਰਬ ਕੀ ਰੇਣ ਹੋਵੀਜੈ, ਸਾਰਿਆਂ ਦੀ ਚਰਨ ਧੂੜ ਬਣ ਜਾ। ਆਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਮੇਰੇ ਪਾਸ ਤੇ ਉਦੋਂ ਹੀ ਆ ਸਕੇਗਾ ਜਦੋਂ ਮਿਟ ਜਾਏਗਾ। ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ ਬੇਗੁਰੂ। ਕਬੀਰ ਪੂੰਗਰਾ ਰਾਮ ਅੱਲਹ ਕਾ, ਸਭ ਗੁਰ ਪੀਰ ਹਮਾਰੇ। ਗੁਰੂ ਪੀਰ ਮੰਨਿਆ ਜਿੰਨੇ ਵੀ ਜੋ ਵੀ ਦਿਸਦਾ, ਕਿਉਂਕਿ ਉਹਦਾ ਹੀ ਰੂਪ ਹੈ, ਐਸੀ ਹੈ। ਇਸੇ ਕਰਕੇ ਇਸ ਨੂੰ ਆਖਿਆ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਸਿੱਖੀ ਦਾ ਮਾਰਗ ਐਸਾ ਹੈ। ਕਿਰਪਾ ਕਰੋ, ਅਸੀਂ ਅਖੀਰਲਾ ਅੰਤਰਾ ਪੜ੍ਹ ਕੇ ਫਿਰ ਅਸਥਾਈ ਵਿੱਚ ਜਾਵਾਂਗੇ। ਫਿਰ ਅਸੀਂ ਥੋੜ੍ਹਾ ਜਿਹਾ ਆਪਣੀ ਆਵਾਜ਼ ਘੱਟ ਕਰਾਂਗੇ ਤਾਂ ਕਿ ਸਾਨੂੰ ਪਤਾ ਚੱਲੇ ਕਿ ਕਿੰਨਾ ਆਪ ਸੰਗਤ ਪਿਆਰ ਨਾਲ ਗਾ ਰਹੇ ਹੋ। ਸਰਬ ਕੀ ਰੇਣ ਹੋਵੀਜੈ, ਔਘ ਮਿਟਾਏ ਮਿਲੀਜੈ। ਅਨਦਿਨ ਧਿਆਇਐ ਨਾਮ, ਸਫਲ ਨਾਨਕ ਇਹ ਕਾਮ।
ਸਰਬ ਕੀ ਰੇਣ ਹੋਵੀਜੈ, ਆਪ ਮਿਟਾਏ ਮਿਲੀਜੈ। ਅਨਦਿਨ ਧਿਆਇ ਨਾਮ, ਸਭਨ ਆਨੰਦ ਏਕਾ। ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਇ ਮਨ ਮੇਰੇ,
ਏਕੋ ਨਾਮ ਧਿਆਇ ਮਨ ਮੇਰੇ।
ਕਾਰਜ ਤੇਰਾ ਜਪੋ ਹੋਵੈ ਪੂਰਾ,
ਕਾਰਜ ਤੇਰਾ ਹੋਵੈ ਪੂਰਾ।
ਕਾਰਜ ਤੇਰਾ
ਹੋਵੈ ਪੂਰਾ।
ਇਹ ਤੇ ਤੁਹਾਡੇ ਸ਼ਹਿਰ 'ਚ ਬਣੀ ਹੋਈ ਰੀਤ ਹੈ, ਇਹਦੇ ਨਾਲ ਤਾਂ ਬੋਲੋਗੇ ਹੀ ਬੋਲੋਗੇ। ਕਾਰਜ ਤੇਰਾ ਹੋਵੇ ਪੂਰਾ,
ਤੇਰਾ ਹੋਵੈ ਪੂਰਾ।
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ। ਜਪੋ
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ
ਮੇਰੇ। ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ
ਗਾਏ ਮਨ ਮੇਰੇ।
ਮੈਨੂੰ ਲੱਗਦਾ ਸੀ ਵੀ ਇਹ ਥੋੜਾ ਔਖਾ ਹੈ, ਤੁਸੀਂ ਗਾ ਨਹੀਂ ਪਾਓਗੇ, ਪਰ ਬਹੁਤ ਵਧੀਆ ਕਰ ਰਹੇ ਹੋ। You doing great job. ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ, ਏਕੋ ਨਾਮ ਧਿਆਇ ਮਨ ਮੇਰੇ,
ਏਕੋ ਨਾਮ ਧਿਆਇ ਮਨ ਮੇਰੇ।
ਕਾਰਜ ਤੇਰਾ ਹੋਵੇ ਪੂਰਾ,
ਤੇਰਾ ਹੋਵੈ ਪੂਰਾ।
ਵਾਹਿਗੁਰੂ ਕਾਰਜ ਤੇਰਾ ਹੋਵੇ ਪੂਰਾ,
ਕਾਰਜ ਤੇਰਾ ਹੋਵੈ ਪੂਰਾ।
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ।
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ।
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ ਗਾਏ ਮਨ ਮੇਰੇ।
ਹਰ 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 ਗੁਣ ਗਾਏ ਮਨ ਮੇਰੇ, ਹਰ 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 ਗੁਣ
ਵਾਹ। ਗੁਣ ਗਾਏ ਮਨ ਮੇਰੇ, ਮਨ ਮੇਰੇ।